ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਬੀਤੀ ਰਾਤ ਭੁੱਚੋ-ਬਠਿੰਡਾ ਰੋਡ ਤੇ ਬਠਿੰਡਾ ਕੈਂਟ ਦੇ ਕੋਲ ਦੋ ਕਾਰਾਂ ਦੇ ਵਿੱਚ ਹੋਇਆ ਜ਼ਬਰਦਸਤ ਐਕਸੀਡੈਂਟ। ਐਕਸੀਡੈਂਟ ਦੇ ਵਿੱਚ ਦੋ ਜਣੇ ਮੀਆਂ ਬੀਵੀ ਹੋਏ ਗੰਭੀਰ ਰੂਪ ਦੇ ਵਿੱਚ ਜ਼ਖਮੀ। ਜ਼ਖਮੀਆਂ ਨੂੰ ਨੌਜਵਾਨ ਵੈਲਫੇਅਰ ਸੁਸਾਇਟੀ ਦੇ ਕਾਰਜਕਰਤਾ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਐਕਸੀਡੈਂਟ ਦੇ ਵਿੱਚ ਜ਼ਖਮੀ ਹੋਏ ਨੌਜਵਾਨ ਵੱਲੋਂ ਪੱਤਰਕਾਰਾਂ ਨਾਲ ਜਾਣਕਾਰੀ ਸਾਂਝੀ ਕਰਦੇ ਦੱਸਿਆ ਕਿ ਉਨ ਉਹ ਭੁੱਚੋ ਤੋਂ ਆ ਰਹੇ ਸਨ ਤੇ ਰਸਤੇ ਦੇ ਵਿੱਚ ਪਿੱਛੋਂ ਗੱਡੀ ਬਹੁਤ ਤੇਜ਼ ਸਪੀਡ ਨਾਲ ਆ ਰਹੀ ਸੀ, ਜਿਨ੍ਹਾਂ ਨੇ ਉਹਨਾਂ ਨੂੰ ਹਿੱਟ ਕੀਤਾ ਅਤੇ ਉਹਨਾਂ ਦੇ ਫਾਦਰ ਤੇ ਮਦਰ ਹੋਏ ਗੰਭੀਰ ਰੂਪ ਦੇ ਵਿੱਚ ਜ਼ਖਮੀ। ਨੌਜਵਾਨ ਦੇ ਦੱਸਣ ਦੇ ਮੁਤਾਬਿਕ ਉਹਨਾਂ ਦੇ ਨਾਲ ਐਕਸੀਡੈਂਟ ਕਰਨ ਵਾਲਿਆਂ ਨੇ ਬਹੁਤ ਜ਼ਿਆਦਾ ਸ਼ਰਾਬ ਪੀ ਰੱਖੀ ਸੀ, ਜਿਸ ਦੇ ਅਤੇ ਜਿਹਦੇ ਕਰਕੇ ਬਹੁਤ ਤੇਜ਼ ਸਪੀਡ ਨਾਲ ਗੱਡੀ ਚਲਾ ਰਹੇ ਸੀ, ਜਿਨ੍ਹਾਂ ਨੇ ਕਿ ਉਹਨਾਂ ਨੂੰ ਬਹੁਤ ਤੇਜ਼ੀ ਨਾਲ ਹਿੱਟ ਕੀਤਾ ਅਤੇ ਉਹਨਾਂ ਨੂੰ ਜ਼ਖਮੀ ਕਰ ਦਿੱਤਾ ਗਿਆ। ਜ਼ਖਮੀਆਂ ਦਾ ਤੁਹਾਨੂੰ ਮੌਕੇ ਦੀਆਂ ਦਿਖਾ ਰਹੇ ਤਸਵੀਰਾਂ ਬਠਿੰਡਾ ਕੈਂਟ ਥਾਣੇ ਦੇ ਕੋਲ, ਜੋ ਕਿ ਭਿਆਨਕ ਹੋਇਆ ਦੋ ਕਾਰਾਂ ਦੇ ਵਿੱਚ ਐਕਸੀਡੈਂਟ। ਇਸ ਮਾਮਲੇ ਦੇ ਬਾਬਤ ਆਪਾਂ ਨੌਜਵਾਨ ਨਾਲ ਅਤੇ ਸੁਸਾਇਟੀ ਦੇ ਪ੍ਰਧਾਨ ਅਤੇ ਥਾਣਾ ਮੁਖੀ ਨਾਲ ਗੱਲਬਾਤ ਕਰਦੇ ਹਾਂ, ਕੀ ਕਹਿਣਾ ਉਹਨਾਂ ਦਾ ਇਸ ਐਕਸੀਡੈਂਟ ਦੇ ਬਾਰੇ।
ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ?
मेरा मोहित कुमार जी।
ਹਾਂਜੀ ਮੋਹਿਤ ਜੀ, ਜੇ ਜਿਸ ਤਰ੍ਹਾਂ ਤੁਸੀਂ ਆਪਣੀ ਸਹੀ ਸਾਈਡ ਤੋਂ ਆ ਰਹੇ ਹੋ, ਕੁਝ ਲੋਕੀ ਜਿਹੜੇ ਰੋਂਗ ਸਾਈਡ ਤੋਂ ਆ ਰਹੇ, ਕੀ ਕਹਿਣਾ ਚਾਹੋਗੇ?
जी, मैं तो यही कहना चाहूँगा कि अगर हम हमें जल्दी है तो जल्दी चले, अपने घर से चले, कोई ऑफिस जाना है, किसी को कोई काम पर जाना है तो, और रॉन्ग साइड से बिल्कुल भी ना निकले। जैसे कि आप देख रहे हैं कि पीछे इतनी बड़ी दुर्घटना हुई है, इसका शिकार हम जो भी हो सकते हैं। तो मैं तो सभी लोगों से यही कहना चाहूँगा कि टाइम से घर से चले अगर वो ऑफिस लेट हो रहे हैं तो, और सही रॉन्ग साइड से बिल्कुल भी ना निकले।
ਜੀ। ਜਿਹੜੇ ਰੋਂਗ ਸਾਈਡ ਜਾ ਰਹੇ ਆ, ਪੁਲਿਸ ਨੂੰ ਚਾਹੀਦਾ ਇਹਨਾਂ ਉੱਤੇ ਵੱਡੀ ਕਾਰਵਾਈ ਕਰਨੀ ਚਾਹੀਦੀ ਹੈ ਉਹਨਾਂ ਤੇ।
बहुत बड़ी कार्रवाई करनी चाहिए, इनका चालान करना चाहिए, बिल्कुल भी नहीं हिदायत ना दी जाए, ताकि इसी लोग ऐसा अगर हम ऐसा करते हैं तो और लोगों को भी अच्छी शिक्षा मिलेगी और वो भी इन चीज़ों को फॉलो करेंगे।
ਰਾਤ ਕੈਂਟ ਥਾਣੇ ਦੇ ਕੋਲ ਦੋ ਕਾਰਾਂ ਦਾ ਆਪਸ ਵਿੱਚ ਟੱ- ਅ, ਟੱਕਰ ਹੋ ਗਈ। ਇਹ ਟੱਕਰ ਐਂ ਹੋਈ ਵੀ ਨੈਸ਼ਨਲ ਹਾਈਵੇ ਤੋਂ ਬਠਿੰਡੇ ਵੱਲ ਨੂੰ ਇਹ ਕਾਰਾਂ ਆ ਰਹੀਆਂ ਸੀਗੀਆਂ ਭੁੱਚੋ ਵਾਲੀ ਸਾਈਡ ਤੋਂ, ਤੇ ਜਦੋਂ ਥਾਣਾ ਕੈਂਟ ਵਾਲਾ ਮੋੜ ਆਉਂਦਾ, ਉੱਥੋਂ ਦੀ ਸਿਟੀ ਦੇ ਵਿੱਚ ਜਾਣ ਲਈ ਐਂਟਰੀ ਪੁਆਇੰਟ ਬਣਿਆ ਹੋਇਆ ਨੈਸ਼ਨਲ ਹਾਈਵੇ ਤੇ, ਤੇ ਅਚਾਨਕ ਹੀ ਅਗਲੀ ਕਾਰ ਨੇ ਜਦੋਂ ਦੇਖਿਆ ਵੀ ਪੁਆਇੰਟ ਲੰਘ ਗਿਆ ਜਾਂ ਨੇੜੇ ਆ ਗਿਆ, ਤਾਂ ਉਸਨੇ ਕਾਰ ਦੀ ਬ੍ਰੇਕ ਲਗਾਤੀ। ਜਿਹੜੀ ਪਿੱਛੋਂ ਕਾਰ ਆ ਰਹੀ ਸੀ, ਉਹ ਕਾਰ ਦੇ ਵਿੱਚ ਉਹਦੀ ਟੱਕਰ ਹੋ ਗਈ। ਇੱਕ ਕਾਰ ਦੇ ਵਿੱਚ ਸਵਾਰ ਪਤੀ ਪਤਨੀ ਰਕੇਸ਼ ਅਤੇ ਸਾਕਸ਼ੀ ਦੋਨੋਂ ਜ਼ਖਮੀ ਹੋ ਗਏ, ਜਿਸ ਦੀ ਘਟਨਾ ਦੀ ਸੂਚਨਾ ਮਿਲਣ ਤੇ ਨੌਜਵਾਨ ਵੈਲਫੇਅਰ ਸੁਸਾਇਟੀ ਦੀ ਐਂਬੂਲੈਂਸ ਟੀਮ ਮੌਕੇ ਤੇ ਪਹੁੰਚੀ ਤੇ ਦੋਨੋਂ ਜ਼ਖਮੀਆਂ ਨੂੰ ਤੁਰੰਤ ਹਸਪਤਾਲ ਪਹੁੰਚਾਇਆ। ਕਾਰਾਂ ਜਿਹੜੀਆਂ ਦੋਨੀਆਂ ਦੋਨੋਂ ਬੁਰੀ ਤਰ੍ਹਾਂ ਨਾਲ ਨੁਕਸਾਨੀ ਗਈਆਂ ਇਸ ਹਾਦਸੇ ਦੇ ਵਿੱਚ। ਇੱਥੇ ਬਹੁਤ ਸਾਰੇ ਐਕਸੀਡੈਂਟ ਹੁੰਦੇ ਹੈਗੇ ਆ। ਉਹਦਾ ਕਾਰਨ ਇੱਕ ਤਾਂ ਇਹ ਹੈ ਵੀ ਜਦੋਂ ਨੈਸ਼ਨਲ ਹਾਈਵੇ ਤੋਂ ਸਿੱਧਾ ਅਚਾਨਕ ਕੱਟ ਆ ਜਾਂਦਾ ਸ਼ਹਿਰ ਵੱਲ ਮੁੜਨ ਵਾਲਾ, ਤੇ ਜਿਹੜੇ ਲੋਕਾਂ ਨੂੰ ਕਈ ਵਾਰ ਨਹੀਂ ਪਤਾ ਲੱਗਦਾ, ਉਹ ਅਚਾਨਕ ਹੀ ਬ੍ਰੇਕ ਲਗਾ ਦਿੰਦੇ ਆ ਵੀ ਕੱਟ ਪਿੱਛੇ ਰਹਿ ਗਿਆ, ਜਾਂ ਕੱਟ ਅਚਾਨਕ ਹੀ ਉਹ ਦੇਖ ਲੈਂਦੇ ਵੀ ਉਹ ਕੱਟ ਤਾਂ ਆ ਗਿਆ, ਅਚਾਨਕ ਹੀ ਉਹ ਬ੍ਰੇਕ ਲਾ ਦਿੰਦੇ ਤੇ ਐਕਸੀਡੈਂਟ ਹੋ ਜਾਂਦੇ ਆ। ਇੱਦੋਂ ਇਲਾਵਾ ਇੱਥੇ ਰੋਂਗ ਸਾਈਡ ਤੋਂ ਬੜੇ ਵਹੀਕਲ ਜਾਂਦੇ ਹੈਗੇ ਆ, ਜਿਨ੍ਹਾਂ ਨੇ ਵਾਪਸੀ ਭੁੱਚੋ ਵੱਲ ਜਾਣਾ ਹੁੰਦਾ, ਬਰਨਾਲੇ ਵੱਲ ਜਾਣਾ ਹੁੰਦਾ, ਉਹ ਇੱਥੋਂ ਕੈਂਟ ਥਾਣੇ ਸੌ ਫੁੱਟੀ ਰੋਡ ਤੋਂ ਆਉਂਦੇ ਹੋਏ ਉਹ ਪਿੱਛੇ ਚਲੇ ਜਾਂਦੇ ਹੈਗੇ ਆ। ਉੱਥੋਂ ਦੀ ਉਹ ਐਂਟਰੀ ਰੋਂਗ ਸਾਈਡ ਤੋਂ ਲਿਆਂਦੇ ਹੈਗੇ ਆ ਤੇ ਇੱਥੋਂ ਰੋਂਗ ਰੋਂਗ ਸਾਈਡ ਵਾਲੇ ਵਹੀਕਲਾਂ ਦੇ ਨਾਲ ਵੀ ਬੜੇ ਐਕਸੀਡੈਂਟ ਹੁੰਦੇ ਹੈਗੇ ਆ। ਤਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਵੀ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ ਹੈਗਾ ਵੀ ਜਿਹੜੇ ਰੋਂਗ ਸਾਈਡ ਤੋਂ ਆਉਂਦੇ ਆ, ਉਹਨਾਂ ਦੇ ਉੱਤੇ ਨਕੇਲ ਕੱਸੀ ਜਾਵੇ ਤੇ ਜਿਹੜਾ ਅਚਾਨਕ ਹਾਈਵੇ ਦੇ ਉੱਤੇ ਜਿਹੜਾ ਕੱਟ ਬਣਿਆ ਹੋਇਆ, ਇਸ ਦੇ ਜਿਹੜੇ ਬੋਰਡ ਹੈਗੇ ਆ, ਉਹ ਕਾਫੀ ਦੂਰੀ ਤੋਂ ਲੱਗਣੇ ਸ਼ੁਰੂ ਹੋ ਜਾਣੇ ਚਾਹੀਦੇ ਹੈਗੇ ਆ ਕਿ ਅੱਗੇ ਜਾ ਕੇ ਬਠਿੰਡੇ ਵਾਲਾ ਜਿਹੜਾ ਬਠਿੰਡਾ ਸਿਟੀ ਨੂੰ ਜਾਣ ਵਾਲਾ ਕੱਟ ਹੈਗਾ। ਸਿਰਫ ਇੱਕੋ ਹੀ ਬੋਰਡ ਲੱਗਿਆ ਹੋਇਆ, ਇੱਥੇ ਹੋਰ ਵੀ ਬੋਰਡਾਂ ਦੀ ਜ਼ਰੂਰਤ ਹੈਗੀ ਹੈ।
ਕੀ ਨਾਮ ਤੁਹਾਡਾ?
ਜੈ ਸ਼੍ਰੀ ਰਾਮ। ਮੇਰਾ ਨਾਮ ਕਪਿਲ ਹੈ ਜੀ।
ਹਾਂ, ਕੀ ਅਹ, ਕੀ ਗੱਲ ਕੀ ਹੋਈ ਹੈ ਜੀ?
ਕੱਲ੍ਹ ਸਰ ਅਸੀਂ ਰਾਤ ਨੂੰ ਸਾਢੇ ਸੱਤ ਵਜੇ ਰਾਮਪੁਰਾ ਤੋਂ ਵਾਪਿਸ ਆ ਰਹੇ ਸੀਗੇ ਜੀ, ਠੀਕ ਹੈ, ਅਤੇ ਮੇਰੇ ਰਾਮਪੁਰਾ ਦਾਦੀ ਅੰਮਾ ਬਿਮਾਰ ਨੇ, ਅਸੀਂ ਉੱਥੋਂ ਉਹਨਾਂ ਦਾ ਪਤਾ ਲੈ ਕੇ ਵਾਪਿਸ ਆਪਦੇ ਘਰ ਆ ਰਹੇ ਸੀ ਜੀ। ਅਸੀਂ ਉਰੋਂ ਨੋਰਮਲ ਨੋਰਮਲ ਸਪੀਡ ਦੇ ਉੱਤੇ ਇੱਧਰ ਅਸੀਂ ਆ ਰਹੇ ਸੀਗੇ ਵਾਪਿਸ, ਅਤੇ ਇੱਥੋਂ ਪਿੱਛੇ ਚਾਰ ਮੁੰਡੇ ਸੀ ਸਵਿਫਟ ਗੱਡੀ ਦੇ ਅੰਦਰ ਜਿਹੜੀ ਪਿੱਛੇ ਖੜ੍ਹੀ ਹੈ ਜੀ, ਅਤੇ ਉਹਨਾਂ ਨੇ ਬਹੁਤ ਭਿਆਨਕ ਹਿੱਟ ਕੀਤਾ ਜੀ। ਉਹਨਾਂ ਚਾਰਾਂ ਹੀ ਦਾਰੂ ਪੀਤੀ ਵੀ ਸੀ, ਨੋਨ ਵੈਜ ਖਾ ਰਹੇ ਸੀਗੇ, ਗੱਡੀ ਦੇ ਅੰਦਰ ਦਾਰੂ ਦੇ ਗਲਾਸ ਪਏ ਨੇ, ਨੋਨ ਵੈਜ ਪਿਆ, ਸੋਡੇ ਦੀਆਂ ਬੋਤਲਾਂ ਪਈਆਂ ਜੀ, ਠੀਕ ਹੈ। ਪਿੱਛੋਂ ਲਿਆ ਕੇ ਹਿੱਟ ਕਰਤੀ ਜੀ। ਮੇਰੇ ਪਾਪਾ ਦਾ ਚੂਲਾ ਟੁੱਟ ਗਿਆ ਜੀ ਇਹਦੇ ਨਾਲ, ਠੀਕ ਹੈ ਜੀ। ਮੇਰੇ ਮੰਮਾ ਨੇ ਉਹਨਾਂ ਦੇ ਮੇਜਰ ਇੰਜਰੀ ਆਈ ਹੈ ਜੀ। ਮੈਂ ਗੱਡੀ ਡਰਾਈਵ ਕਰ ਰਿਹਾ ਸੀ, ਮੇਰੇ ਚੈਸਟ ਸਟੀਅਰਿੰਗ ਵੱਜਿਆ, ਲੇਕਿਨ ਹਾਲੇ ਮੈਨੂੰ ਕੋਈ ਉਸ ਚੀਜ਼ ਦਾ ਉਹ ਨਹੀਂ। ਮੇਰੇ ਮੰਮਾ ਪਾਪਾ ਦੀ ਬਹੁਤ ਜ਼ਿਆਦਾ ਭਿਆਨਕ ਹਾਲਤ ਹੋ ਰੱਖੀ ਹੈ ਜੀ। ਉਹ ਚਾਰੇ ਮੁੰਡਿਆਂ ਨੂੰ ਬਣਦੀ ਕਾਰਵਾਈ ਦੇ ਹਿਸਾਬ ਨਾਲ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ, ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਜੀ। ਜਾਵੇ ਇਹਨਾਂ ਚੋਂ ਇੱਕ ਮੁੰਡਾ ਗਵਰਨਮੈਂਟ ਜੋਬ 'ਤੇ ਕਹਿੰਦਾ ਮੈਂ ਪੀਤੀ ਨਹੀਂ, ਪੀਤੀ ਨਹੀਂ। ਚਾਰਾਂ ਦੇ ਗੱਡੀ 'ਚ ਗਲਾਸ ਨਿਕਲੇ ਜੀ, ਠੀਕ ਹੈ। ਚਾਰੇ ਮੁੰਡਿਆਂ ਨੇ ਦਾਰੂ ਪੀ ਕੇ, ਨੋਨ ਵੈਜ ਖਾ ਕੇ ਪ੍ਰੈਸ਼ਰ ਨਾਲ ਗੱਡੀ ਹਿੱਟ ਕੀਤੀ ਜੀ। ਮੇਰਾ ਘਰ ਉਜਾੜਤਾ ਜੀ। ਮੇਰੇ ਮੰਮਾ ਪਾਪਾ, ਮੈਂ ਉਹਨਾਂ ਦਾ ਇਕੱਲਾ ਬੇਟਾ ਜੀ। ਪਾਪਾ ਦਾ ਮੇਰਾ ਦਾ ਚੂਲਾ ਟੁੱਟ ਚੁੱਕਿਆ ਜੀ, ਮੰਮਾ ਦੇ ਮੇਰੇ ਸੀਰੀਅਸ ਇੰਜਰੀ ਹੈ ਜੀ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਕਿਰਪਾ ਕਰਕੇ ਬਣਦੀ ਕਾਰਵਾਈ ਕੀਤੀ ਜਾਵੇ। ਜੇ ਇਸ ਹਿਸਾਬ ਨਾਲ ਹੀ ਲੋਕਾਂ ਨੂੰ ਹਿੱਟ ਕਰਨਾ ਜਾਂ ਇਸ ਹਿਸਾਬ ਨਾਲ ਹੀ ਸੜਕ ਹਾਦਸਿਆਂ 'ਤੇ ਕੋਈ ਆਪਾਂ ਜੇ ਹੁਣ ਰੋਕ ਨਾ ਲਾਈ ਤਾਂ ਆਪਾਂ ਨੂੰ ਪਾਕਿਸਤਾਨ ਦੀ ਲੋੜ ਨਹੀਂ ਹੈਗੀ, ਆਪਾਂ ਆਪ ਹੀ ਇੱਕ ਦੂਜੇ 'ਚ ਮਰ ਜਾਂਗੇ ਜੀ ਵੱਜ ਵੱਜ ਕੇ। ਆਪਾਂ ਨੂੰ ਇਹਦੇ ਕਰਕੇ ਬਹੁਤ ਜ਼ਿਆਦਾ ਲੋੜ ਹੈ ਪ੍ਰਸ਼ਾਸਨ ਨੂੰ ਇਸ ਚੀਜ਼ 'ਤੇ ਨਿਗਾਹ ਰੱਖਣ ਦੀ ਕਿ ਉਰੇ ਆ ਕੇ ਕੋਈ ਬਣਦੀ ਕਾਰਵਾਈ ਕੀਤੀ ਜਾਵੇ।
ਹਾਂਜੀ।
ਹਾਂਜੀ ਸਰ, ਕੀ ਨਾਮ ਹੈ ਜੀ ਤੇ ਕਿਹੜਾ ਥਾਣਾ ਆਪਣਾ?
ਮੇਰਾ ਨਾਮ ਇੰਸਪੈਕਟਰ ਦਲਜੀਤ ਸਿੰਘ, ਮੁੱਖ ਅਫਸਰ ਥਾਣਾ ਕੈਂਟ।
ਇੱਕ ਰਾਤ ਐਕਸੀਡੈਂਟ ਹੋਇਆ ਜੀ, ਕੀ ਮਾਮਲਾ?
ਇਹ ਰਾਤ ਸਾਨੂੰ ਕਰੀਬ ਅੱਠ ਕੁ ਵਜੇ ਇੱਕ ਐਕਸੀਡੈਂਟ ਰਿਪੋਰਟ ਹੋਇਆ ਸੀਗਾ, ਜਿਹੜਾ ਭੁੱਚੋ ਤੋਂ ਆਪਣਾ ਰੋਡ ਬਠਿੰਡੇ ਨੂੰ ਆਉਂਦਾ, ਨੀਅਰ ਪੁਲਿਸ ਸਟੇਸ਼ਨ ਕੈਂਟ ਹੀ ਇਹ ਐਕਸੀਡੈਂਟ ਦੀ ਅਕਰੈਂਸ ਜਿਹੜੀ ਹੋਈ ਹੈ। ਇਹਦੇ ਵਿੱਚ ਦੋ ਗੱਡੀਆਂ ਸੀਗੀਆਂ, ਇੱਕ ਸਵਿਫਟ ਸੀਗੀ, ਇੱਕ ਆਲਟੋ ਸੀ। ਇਸ ਐਕਸੀਡੈਂਟ ਦੇ ਵਿੱਚ ਇਹਨਾਂ ਦੋਨੇ ਗੱਡੀਆਂ ਇਨਵੋਲਵ ਸੀਗੀਆਂ ਅਤੇ ਸਵਿਫਟ ਗੱਡੀ ਜਿਹੜੀ ਉਸਨੇ ਪਿੱਛੋਂ ਜਿਹੜੀ ਆਲ ਪਿੱਛੋਂ ਬਹੁਤ ਜ਼ਿਆਦਾ ਤੇਜ਼ ਆ ਰਹੀ ਸੀ ਗੱਡੀ ਅਤੇ ਉਹਨੇ ਇੱਕਦਮ ਜਿਹੜੀ ਹੈਗੀ ਆ ਆਲਟੋ ਗੱਡੀ ਦੇ ਵਿੱਚ ਪਿੱਛੋਂ ਲਿਆ ਕੇ ਮਾਰੀ ਅਤੇ ਉਹ ਐਕਸੀਡੈਂਟ ਇੰਨਾ ਭਿਆਨਕਰ ਸੀਗਾ ਕਿ ਉਹ ਗੱਡੀ ਜਿਹੜੀ ਆਲਟੋ ਗੱਡੀ ਆ, ਉਹ ਪਿੱਛੇ ਘੁੰਮ ਕੇ ਉਹਦੇ ਵੱਲ ਹੀ ਉਹਦਾ ਜਿਹੜਾ ਫਰੰਟ ਆ ਉਹਦੇ ਵੱਲ ਹੋ ਗਿਆ।
ਅਤੇ ਇਹਦੇ ਵਿੱਚ ਜਿਹੜੇ ਚਾਰ ਵਿਅਕਤੀ ਸੀਗੇ ਸਵਿਫਟ ਗੱਡੀ ਦੇ ਵਿੱਚ ਸਵਾਰ, ਜਿਨ੍ਹਾਂ ਨੂੰ ਅਸੀਂ ਡਿਟੇਨ ਕਰਕੇ ਸਿਵਲ ਹਸਪੀਟਲ ਦੇ ਵਿੱਚ ਜਿਹੜਾ ਇਹਨਾਂ ਤੋਂ ਇਹਨਾਂ ਦਾ ਅਸੀਂ ਮੈਡੀਕਲ ਵਗੈਰਾ ਕਰਵਾਇਆ। ਔਰ ਮੈਡੀਕਲ ਦੇ ਵਿੱਚ ਮੇਨਲੀ ਇਹ ਕਿ ਇਹਨਾਂ ਨੇ ਕੋਈ ਡਰੱਗ ਵਗੈਰਾ ਜਾਂ ਕੋਈ ਅਲਕੋਹਲ ਵਗੈਰਾ ਤਾਂ ਨਹੀਂ ਕੰਜ਼ਿਊਮ ਕਰਵਾ ਕੀਤਾ। ਇਸ ਸੰਬੰਧੀ ਜਿਹੜੀਆਂ ਅਸੀਂ ਸਿਵਲ ਐਸ ਐਮ ਓ ਸਾਹਿਬ ਨੂੰ ਜਿਹੜੀਆਂ ਦਰਖਾਸਤਾਂ ਦਿੱਤੀਆਂ ਸੀਗੀਆਂ।
ਜਿਹੜੀ ਨੂੰ ਹਿੱਟ ਕੀਤਾ ਸੀ, ਉਹਦੇ ਚ ਕਿੰਨੇ ਕੁ ਜ਼ਖਮੀ ਹੋਏ ਤੇ ਕੌਣ ਕੌਣ ਸੀਗਾ ਜੀ?
ਉਹਦੇ ਵਿੱਚ ਇੱਕ ਫੈਮਿਲੀ ਸੀਗੀ ਜੀ, ਜਿਹਦੇ ਵਿੱਚ ਦੋ ਲੇਡੀਜ਼ ਸੀਗੇ, ਦੋ ਜੈਂਟਸ, ਇੱਕ ਜੈਂਟਸ ਸੀਗਾ ਜੀ। ਅਤੇ ਉਹ ਜਿਹੜਾ ਉਹਨਾਂ ਦਾ ਮੈਕਸ ਹੋਸਪਿਟਲ ਦੇ ਵਿੱਚ ਟਰੀਟਮੈਂਟ ਚੱਲ ਰਿਹਾ ਜੀ। ਅਤੇ ਜਿਹੜਾ ਉਹਨਾਂ ਦਾ ਸਾਨੂੰ ਆ ਇੰਟੀਮੇਸ਼ਨ ਆ ਉਹਨਾਂ ਦੇ ਐਡਮਿਸ਼ਨ ਦੀ, ਉਹ ਸਾਨੂੰ ਆ ਚੁੱਕੀ ਹੈ ਅਤੇ ਜਿਵੇਂ ਉਹ ਬਿਆਨ ਲਿਖਾਉਣਗੇ, ਉੱਦਾਂ ਅਸੀਂ ਕਾਨੂੰਨ ਮੁਤਾਬਕ ਕਾਰਵਾਈ ਕਰਾਂਗੇ।
ਇੱਕ ਜਿਹੜੇ ਅਹ, ਜਿਹੜੀ ਗੱਡੀ ਨੇ ਮਗਰੋਂ ਹਿੱਟ ਕੀਤਾ, ਉਹਦੇ ਵਿੱਚ ਚਿਕਨ ਵਗੈਰਾ ਜਾਂ ਹੋਰ ਇਸ ਤਰ੍ਹਾਂ ਲੱਗਦਾ ਵੀ ਉਹਨਾਂ ਨੇ ਅਲਕੋਹਲ ਵਗੈਰਾ ਲਿਆ ਲੱਗਦਾ, ਕਾਫੀ ਸਮਾਨ ਉਹ 'ਚ ਉਸ ਤਰ੍ਹਾਂ ਹੀ ਪਿਆ, ਬੋਤਲ ਵਗੈਰਾ।
ਉਸ ਸੰਬੰਧੀ ਸਰ ਅਸੀਂ ਮੈਡੀਕਲ ਇਹਨਾਂ ਦਾ ਰਾਤ ਕਰਵਾ ਦਿੱਤਾ ਸੀਗਾ। ਇਹਨਾਂ ਦੇ ਜਿਹੜੇ ਬਲੱਡ ਸੈਂਪਲ ਆ, ਉਹਨਾਂ ਨੇ ਪ੍ਰੀਜ਼ਰਵ ਕਰ ਲਏ ਸੀਗੇ ਅਤੇ ਅੱਜ ਉਹਨਾਂ ਨੂੰ ਡੋਪ ਟੈਸਟ ਲਈ ਅਤੇ ਜਿਹੜਾ ਉਹਨਾਂ ਦਾ ਅਲਕੋਹਲ ਟੈਸਟ ਲਈ ਉਹਨਾਂ ਨੂੰ ਭੇਜ ਦਿੱਤਾ ਜਾਣਾ।
ਕਿੰਨੀ ਕੁ ਏਜ ਦੇ ਨੇ ਜਿਹੜੇ ਬੰਦੇ ਨੇ ਹਿੱਟ ਕੀਤੀ ਗੱਡੀ ਸਵਿਫਟ ਵਾਲੇ?
ਇਹ ਇਹ ਜਿਹੜਾ ਸਵਿਫਟ ਵਾਲਾ, ਉਹ ਇੱਕੀ ਸਾਲ ਦੇ ਕਰੀਬ ਦੀ ਏਜ ਹੈ ਜੀ।
ਅਹ, ਜਿਹੜੇ ਨਾਲ ਦੇ ਸੀ ਉਹਨਾਂ ਨੂੰ?
ਨਾਲ ਦੇ ਥੋੜ੍ਹੇ ਮੈਚਿਓਰ ਆ ਜੀ, ਉਹਦੇ ਨਾਲ ਕੋਈ ਪੱਚੀ ਤੋਂ ਲੈ ਕੇ ਅਠਾਈ ਦੇ ਵਿੱਚ ਵਿੱਚ ਹੈਗੇ ਆ ਜੀ।
ਸਰ, ਆ ਕਿੱਧਰੋਂ ਰਹੇ ਸੀ ਤੇ ਕਿੱਥੇ ਜਾਣਾ ਸੀ ਉਹਨਾਂ ਨੇ?
ਇਹ ਭੁੱਚੋ ਦੀ ਤਰਫੋਂ ਆ ਰਹੇ ਸੀਗੇ ਅਤੇ ਬਠਿੰਡੇ ਵੱਲ ਨੂੰ ਜਾ ਰਹੇ ਸੀਗੇ।